ਸਿੱਧੂ ਮੂਸੇਵਾਲੇ ਦੇ ਛੋਟੇ ਵੀਰ ਸ਼ੁਭਦੀਪ ਸਿੰਘ ਨੂੰ ਬਠਿੰਡਾ ਦੇ ਹਸਪਤਾਲ ਤੋਂ ਛੁੱਟੀ ਮਿਲ ਗਈ ਹੈ। ਸ਼ੁਭਦੀਪ ਸਿੰਘ ਨੂੰ ਸਭ ਤੋਂ ਪਹਿਲਾਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਵਿੱਚ ਸਿੱਧੂ ਮੂਸੇਵਾਲੇ ਦੀ ਕਾਰ ਜ਼ੀਰੋ ਜ਼ੀਰੋ ਅੱਠ ਦੇ ਵਿੱਚ ਲਿਜਾ ਕੇ ਮੱਥਾ ਟਿਕਾਇਆ ਗਿਆ। ਇਸ ਤੋਂ ਬਾਅਦ ਸਿੱਧੂ ਮੂਸੇਵਾਲੇ ਦੀ ਮਾਂ ਚਰਨ ਕੌਰ ਨੇ ਜਿੱਥੇ ਸਤਾਰਾਂ ਮਾਰਚ ਨੂੰ ਬੇਟੇ ਨੂੰ ਜਨਮ ਦਿੱਤਾ ਸੀ, ਜਿਸ ਤੋਂ ਬਾਅਦ ਸਿੱਧੂ ਦੇ ਪ੍ਰਸ਼ੰਸਕਾਂ ਤੇ ਦਿਲਾਂ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਉੱਥੇ ਹੀ ਸਿੱਧੂ ਮੂਸੇਵਾਲੇ ਦੀ ਹਵੇਲੀ ਪਹੁੰਚ ਕੇ ਪ੍ਰਸ਼ੰਸਕਾਂ ਨੇ ਭੰਗੜੇ ਪਾਏ, ਜਸ਼ਨ ਮਨਾਏ ਤੇ ਇੱਕ ਦੂਜੇ ਨੂੰ ਮਿਠਾਈਆਂ ਵੀ ਖਵਾਈਆਂ ਸਨ। ਇਸ ਦੌਰਾਨ ਸਿੱਧੂ ਦੇ ਪਿਤਾ ਬਲਕੌਰ ਸਿੰਘ ਤੇ ਮਾਤਾ ਚਰਨ ਕੌਰ ਨੇ ਛੋਟੇ ਸਿੱਧੂ ਦੇ ਨਾਲ ਹਵੇਲੀ ਪਹੁੰਚੇ ਤੇ ਇਸੇ ਦੌਰਾਨ ਵੱਡੀ ਗਿਣਤੀ ਦੇ ਵਿੱਚ ਪ੍ਰਸ਼ੰਸਕਾਂ ਨੇ ਹਵੇਲੀ ਵਿੱਚ ਪਹੁੰਚ ਕੇ ਛੋਟੇ ਸਿੱਧੂ ਦੇ ਹੋਮ ਵਾਰਮਿੰਗ ਸਮਾਗਮ ਦੇ ਵਿੱਚ ਸ਼ਿਰਕਤ ਕੀਤੀ। ਇਸ ਤੋਂ ਬਾਅਦ ਪਿਤਾ ਬਲਕੌਰ ਸਿੰਘ ਨੇ ਆਪਣੇ ਫੇਸਬੁੱਕ ਅਕਾਊਂਟ ਤੇ ਇੱਕ ਪੋਸਟ ਵੀ ਸਾਂਝੀ ਕੀਤੀ ਹੈ, ਜਿਸ ਨੂੰ ਉਹਨਾਂ ਲਿਖਿਆ ਹੈ ਕਿ ਸਿੱਧੂ ਮੂਸੇਵਾਲਾ ਨੂੰ ਪਿਆਰ ਕਰਨ ਵਾਲੇ ਪ੍ਰਸ਼ੰਸਕਾਂ ਦੀਆਂ ਦੁਆਵਾਂ ਸਦਕਾ ਪਰਮਾਤਮਾ ਨੇ ਉਹਨਾਂ ਨੂੰ ਫਿਰ ਤੋਂ ਬੇਟੇ ਦੀ ਬਖਸ਼ਿਸ਼ ਕੀਤੀ ਹੈ। ਉਹਨਾਂ ਕਿਹਾ ਹੈ ਕਿ ਉਹ ਪ੍ਰਸ਼ੰਸਕਾਂ ਦੇ ਇਸ ਪਿਆਰ ਲਈ ਹਮੇਸ਼ਾ ਰਿਣੀ ਰਹਿਣਗੇ। ਸੋ ਤੁਸੀਂ ਵੀ ਵੇਖੋ ਇਹ ਤਸਵੀਰਾਂ।
ਬਸ ਵੀਰੇ, ਬੰਦ ਕਰ ਬੰਦ ਕਰ।
ਚਲੋ ਕੋਈ ਨਹੀਂ, ਬਸ ਚੱਲ ਕੋਈ
ਆ ਫੋਟੋ ਨਾਲ ਗੇਟ ਕੱਢ ਲਓ ਯਾਰ, ਸਿੱਧਾ ਬਾਹਰ ਨਿਕਲ।
ਕੋਈ ਨਹੀਂ, ਬਸ ਚੱਲ ਕੋਈ।
ਆ ਫੋਟੋ ਨਾਲ ਗੇਟ ਕੱਢ ਲਓ ਯਾਰ, ਸਿੱਧਾ ਬਾਹਰ ਨਿਕਲ।
ਚੱਲ ਕੋਈ ਨਹੀਂ। ਚੱਲ ਕੋਈ ਨਹੀਂ।
ਬਸ ਵੀਰੇ, ਬੰਦ ਕਰ ਬੰਦ ਕਰ।
ਬੋਲੇ ਸੋ ਨਿਹਾਲ।
ਬਸ ਵੀਰੇ, ਬੰਦ ਕਰ, ਬੰਦ ਕਰ।
ਚਲੋ ਕੋਈ ਨਹੀਂ, ਬਸ ਚੱਲ ਕੋਈ ਨਹੀਂ।
ਚਲੋ, ਦਰਸ਼ਨ ਹੋ ਗਏ ਬਸ।
ਚੱਲ ਕੋਈ ਨਹੀਂ।